ਪਹਿਲਾਂ ਸਾਡੇ ਚੰਡੀਗੜ੍ਹ ਨੂੰ ਹਰਿਆਣੇ ਦੀ ਵਿਧਾਨ ਸਭਾ ਬਣਾਉਣ ਵਾਸਤੇ ਜ਼ਮੀਨ ਦੇਣ ਦਾ ਫੈਸਲਾ ਕਰ ਲਿਆ, ਫਿਰ ਇੱਥੇ ਸੱਠ ਚਾਲੀ ਦੀ ਮੁਲਾਜ਼ਮਾਂ ਦੀ ਰੇਸ਼ੋ ਖਤਮ ਕਰਨ ਦਾ ਫੈਸਲਾ ਕਰ ਲਿਆ, ਫਿਰ ਬੀਬੀਐਮਬੀ ਤੇ ਸਾਡਾ ਪ੍ਰਬੰਧ ਖੋਹ ਲਿਆ, ਫਿਰ ਹੁਣ ਉੱਥੇ ਸੈਂਟਰ ਫੋਰਸ ਬਿਠਾਤੀਆਂ, ਪੰਜਾਬ ਪੁਲਿਸ ਪਰੇ ਧੱਕ ਦੀ ਤਨਖਾਹ ਅਸੀਂ ਦਿੰਦੇ ਹਾਂ ਤੇ ਬੈਠ ਰਹੇ ਹਾਂ ਕੇਂਦਰ ਦੀਆਂ ਫੋਰਸ। ਪੰਜਾਹ ਕਿਲੋਮੀਟਰ ਪਹਿਲਾਂ ਬੀਐਸਐਫ ਬਿਠਾ ਤੀ ਸਰਹੱਦ ਤੇ।
ਸੋ ਇਸ ਵਕਤ ਤੁਸੀਂ ਪੰਜਾਬ ਯੂਨੀਵਰਸਿਟੀ ਤੋਂ ਤਸਵੀਰਾਂ ਵੇਖ ਰਹੇ ਹੋ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਵਕਤ ਪ੍ਰੇਮ ਸਿੰਘ ਚੰਦੂਮਾਜਰਾ ਵੀ ਪਹੁੰਚੇ ਹੋਏ ਨੇ। ਨੇ ਪ੍ਰੋਫੈਸਰ ਸਾਹਿਬ, ਤੁਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਅੱਜ ਆਏ ਹੋਏ ਹੋ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਦੇਸ਼ ਦੀ ਵੰਡ ਹੋ ਜਾਂਦੀ ਹੈ ਤੇ ਪੰਜਾਬ ਦੇ ਦੋ ਟੋਟੇ ਹੋ ਜਾਂਦੇ ਹੈ, ਘਰ ਘਾਟ ਜਾਇਦਾਦਾਂ ਸਭ ਕੁਝ ਪੰਜਾਬੀ ਉੱਥੇ ਛੱਡ ਕੇ ਆ ਗਏ ਜਿਸ ਨੂੰ ਅੱਜ ਪਾਕਿਸਤਾਨ ਕਿਹਾ ਜਾਂਦਾ ਹੈ। ਸਿਰਫ ਨਾਲ ਲੈ ਕੇ ਆਏ ਤਾਂ ਇੱਕ ਪੰਜਾਬ ਯੂਨੀਵਰਸਿਟੀ ਸੀ, ਜਿਸ ਨੂੰ ਪੰਜਾਬ ਇਹ ਕਹਿੰਦਾ ਸੀ ਕਿ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਪਹਿਲਾਂ ਜਿਹੜਾ ਚੰਡੀਗੜ੍ਹ ਹੈ ਪੰਜਾਬ ਦੇ ਹੱਥੋਂ ਖੋਹ ਲਿਆ, ਫਿਰ ਜਿਹੜੇ ਹੋਰ ਇਲਾਕੇ ਸੀ ਉਹ ਹਰਿਆਣੇ ਨੂੰ ਦੇ ਦਿੱਤੇ ਗਏ, ਹਿਮਾਚਲ ਨੂੰ ਦੇ ਦਿੱਤੇ ਗਏ। ਇੱਕ ਆਖਰੀ ਕਹਿੰਦੇ ਸਿਰਫ ਆਖਰੀ ਨਿਸ਼ਾਨੀ ਸੀ ਪੰਜਾਬ ਦੀ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ, ਜਿਹਦੇ ਉੱਤੇ ਪੰਜਾਬ ਆਪਣਾ ਹੱਕ ਜਮਾਉਂਦਾ ਸੀ। ਅੱਜ ਜਿਹੜੀ ਇੱਕ ਗਵਰਨਿੰਗ ਬੋਡੀ ਬਣਾ ਦਿੱਤੀ ਗਈ ਹੈ, ਇਹਨੂੰ ਤੁਸੀਂ ਕਿੰਨਾ ਕੁ ਗੰਭੀਰ ਦੇਖਦੇ ਹੋ? ਇਹ ਮਾਮਲਾ ਕਿੱਡਾ ਕੁ ਵੱਡਾ ਹੈ?
ਪਹਿਲੀ ਗੱਲ ਤਾਂ ਤੁਸੀਂ ਸਹੀ ਕਿਹਾ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦਾ ਗਹਿਣਾ, ਪੰਜਾਬ ਦਾ ਇੱਕ ਮੋਨੂਮੈਂਟ ਆ, ਪੰਜਾਬ ਦੀ ਇੱਕ ਵਿਰਾਸਤ ਆ, ਪੰਜਾਬ ਦਾ ਇਤਿਹਾਸ ਜੁੜਿਆ ਹੋਇਆ। ਜਦੋਂ ਵੀ ਅਸੀਂ ਪੰਜਾਬ ਯੂਨੀਵਰਸਿਟੀ ਦਾ ਨਾਂ ਲੈਂਦੇ ਹਾਂ, ਸਾਨੂੰ ਸਾਰਾ ਪੰਜਾਬ ਦਾ ਇਤਿਹਾਸ ਅੱਖਾਂ ਦੇ ਸਾਹਮਣੇ ਆ ਜਾਂਦਾ। ਪਰ ਜਦੋਂ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਇੱਕ ਡੈਮੋਕ੍ਰੈਟਿਕ ਸਿਸਟਮ ਸੀ, ਇੱਕ ਸਰੂਪ ਜਮਹੂਰੀ ਸੀ, ਅੱਜ ਉਹ 'ਤੇ ਬਹੁਤ ਵੱਡੀ ਚੋਟ ਵੱਜੀ ਆ, ਜਿਹੜਾ ਗੌਰਮੈਂਟ ਆਫ ਇੰਡੀਆ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਸਿੰਡੀਕੇਟ ਸੈਨੇਟ ਜਿਹੜੀ ਭੰਗ ਕੀਤੀ ਆ, ਇਹਨੇ ਇਹਦਾ ਜਮਹੂਰੀ ਸਰੂਪ ਵਿਗਾੜ ਕੇ ਸੁੱਟਤਾ। ਇਕੱਲਾ ਜਮਹੂਰੀ ਸਰੂਪ ਹੀ ਨਹੀਂ ਵਿਗਾੜਿਆ, ਬਲਕਿ ਪੰਜਾਬ ਦੀ ਅਣਖ ਤੇ ਗੈਰਤ ਨੂੰ ਵੀ ਵਿਗਾੜਿਆ। ਔਰ ਮੈਂ ਸਮਝਦਾ ਬਹੁਤ ਜਲਦੀ ਮੈਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਆ ਕਿ ਉਹ ਪਹਿਲ ਕਦਮੀ ਕਰੇ, ਉਹ ਆਪਣੀ ਜ਼ਿੰਮੇਵਾਰੀ ਨਿਭਾਏ ਔਰ ਪੰਜਾਬ ਦੀਆਂ ਸਾਰੀਆਂ ਰਾਜਸੀ ਧਿਰਾਂ ਨੂੰ ਇਕੱਠਾ ਕਰਕੇ ਕੇਂਦਰ ਦੇ ਇਸ ਮਨਮਰਜ਼ੀ ਦੇ ਫੈਸਲੇ, ਦਾਦਾਗਿਰੀ ਦੇ ਵਿਰੋਧ ਦੇ ਵਿੱਚ ਮਤਲਬ ਪੰਜਾਬ ਨੂੰ ਜਗਾਵੇ, ਲਾਮਬੰਦ ਕਰੇ ਤੇ ਇੱਕ ਜੁੱਟ ਕਰੇ। ਕਿਉਂਕਿ ਪਹਿਲਾਂ ਸਾਡੇ ਚੰਡੀਗੜ੍ਹ ਨੂੰ ਰਾਜ ਹਰਿਆਣੇ ਦੀ ਰਾ ਵਿਧਾਨ ਸਭਾ ਬਣਾਉਣ ਵਾਸਤੇ ਜ਼ਮੀਨ ਦੇਣ ਦਾ ਫੈਸਲਾ ਕਰ ਲਿਆ, ਫਿਰ ਇੱਥੇ ਸੱਠ ਚਾਲੀ ਦੀ ਮੁਲਾਜ਼ਮਾਂ ਦੀ ਰੇਸ਼ੋ ਖਤਮ ਕਰਨ ਦਾ ਫੈਸਲਾ ਕਰ ਲਿਆ, ਫਿਰ ਬੀਬੀਐਮਬੀ ਤੇ ਸਾਡਾ ਪ੍ਰਬੰਧ ਖੋਹ ਲਿਆ, ਫਿਰ ਹੁਣ ਉੱਥੇ ਸੀ ਆਰ ਆਪਣੇ ਸੈਂਟਰ ਫੋਰਸ ਬਿਠਾਤੀਆਂ, ਸੀ I S ਬਿਠਾਤੀ, ਉਹ ਮਤਲਬ ਉਹਨਾਂ ਨੇ ਕੰਟਰੋਲ ਕਰ ਲਿਆ। ਪੰਜਾਬ ਪੁਲਿਸ ਪਰੇ ਧੱਕ ਦੀ ਤਨਖਾਹ ਅਸੀਂ ਦਿੰਦੇ ਹਾਂ ਤੇ ਬੈਠ ਰਹੇ ਹਾਂ ਕੇਂਦਰ ਦੀਆਂ ਫੋਰਸ। ਸੋ ਇਹ ਹੌਲੀ ਹੌਲੀ ਸਾਡੀਆਂ ਸੰਸਥਾਵਾਂ 'ਤੇ ਕਬਜ਼ਾ, ਇਹ ਕੇਵਲ ਇਹਦਾ ਜਮਹੂਰੀ ਸਿਸਟਮ ਹੀ ਨਹੀਂ ਵਿਗਾੜਿਆ, ਬਲਕਿ ਸਾਡੇ ਸੰਸਥਾਵਾਂ 'ਤੇ ਵੀ ਕਬਜ਼ਾ ਕਰਨ ਲਈ ਇੱਕ ਕਦਮ ਹੋਰ ਅੱਗੇ ਵਧੇ ਨੇ। ਪੰਜਾਹ ਕਿਲੋਮੀਟਰ ਪਹਿਲਾਂ ਬੀਐਸਐਫ ਬਿਠਾ ਤੀ ਸਰਹੱਦ 'ਤੇ। ਸੋ ਇਸ ਕਰਕੇ ਪੰਜਾਬ ਨੂੰ ਇੱਕ ਯੂਟੀ ਬਣਾਉਣ ਦੀ ਸਕੀਮ ਵੱਲ ਵਧ ਰਿਹਾ ਕੇਂਦਰ ਸਰਕਾਰ।
ਇਹਦੇ 'ਚ ਤੁਸੀਂ ਲੌਜਿਕ ਕੀ ਦੇਖਦੇ ਆ ਜੀ?
ਵਿਰੋਧ ਕਰੇਗਾ?
ਕੋਈ ਸ- ਕੇਂਦਰ ਸਰਕਾਰ ਨੇ ਕੋਈ ਲੌਜਿਕ ਦਿੱਤਾ ਹੋਣਾ ਵੀ ਇਸ ਕਰਕੇ ਅਸੀਂ ਕੀਤਾ?
ਲੌਜਿਕ ਤਾਂ ਕੋਈ ਹੈ ਹੀ ਨਹੀਂ। ਲੌਜਿਕ ਕੋਈ ਹੋਵੇ ਫਿਰ ਉਹਦਾ ਵਿਰੋਧ ਕਾਹਦੇ ਹੋਵੇ? ਲੌਜਿਕ ਤਾਂ ਜੇ ਹੋਵੇ ਤਾਂ ਲੋਕ ਉਹਨੂੰ ਮੰਨ ਲੈਣ। ਅੱਜ ਜੇ ਵਿਦਿਆਰਥੀ, ਅਧਿਆਪਕ ਸੜਕਾਂ 'ਤੇ ਉਤਰੇ ਨੇ ਜਾਂ ਪੰਜਾਬ ਦੇ ਵਿੱਚ ਰੋਸ ਜਾਗਿਆ, ਇਸ ਕਰਕੇ ਜਾਗਿਆ ਵੀ ਇਹ ਇਲੋਜੀਕਲ ਫੈਸਲਾ, ਇਹ ਫੈਸਲੇ 'ਚ ਕੋਈ ਤਰਕ ਨਹੀਂ ਹੈ ਔਰ ਇਹ ਇੱਕ ਬਹੁਤ ਵੱਡੀ ਵੰਗਾਰ ਆ ਪੰਜਾਬ ਦੇ ਲੋਕਾਂ ਲਈ।
ਅ, ਸਰ, ਜਿਹੜਾ ਸੈਨੇਟ ਦੀ ਗੱਲ ਹੋ ਰਹੀ ਹੈ, ਸਿੰਡੀਕੇਟ ਦੀ ਗੱਲ ਹੋ ਰਹੀ ਹੈ, ਥੋੜ੍ਹੀ ਜੀ ਮੈਂ ਚਾਹੁੰਦਾ ਵੀ ਤੁਸੀਂ ਆਸਾਨ ਭਾਸ਼ਾ ਦੇ ਵਿੱਚ ਜ਼ਰੂਰ ਦੱਸੋ, ਜਿਹੜੇ ਪੰਜਾਬੀ ਸਾਡੇ ਨਹੀਂ ਸਮਝਦੇ, ਕਿ ਇਹ ਜਿਹੜੀ ਸੈਨੇਟ ਜਾਂ ਸਿੰਡੀਕੇਟ ਪੰਜਾਬ ਯੂਨੀਵਰਸਿਟੀ ਦੇ ਵਿੱਚ ਭੰਗ ਕਰ ਦਿੱਤੀ ਗਈ ਹੈ, ਇਹ ਇਹਦਾ ਰੋਲ ਕੀ ਸੀ, ਇਹ ਇਹਦਾ ਕੰਮ ਕੀ ਹੋਇਆ ਕਰਦਾ ਸੀ?
ਦੇਖੋ, ਪ੍ਰਬੰਧਕੀ ਢਾਂਚਾ ਸੀ, ਪ੍ਰਬੰਧਕੀ ਬਾਡੀ ਸੀ ਪੰਜਾਬ ਯੂਨੀਵਰਸਿਟੀ ਦੇ ਸਿਸਟਮ ਨੂੰ ਚਲਾਉਣ ਵਾਲੀ, ਔਰ ਇਹ ਦੇਸ਼ ਦੇ ਵਿੱਚ ਇੱਕ ਵਿਲੱਖਣ ਗੱਲ ਸੀ ਵੀ ਇਹ ਜਿਹੜੇ ਪ੍ਰਬੰਧ ਚਲਾਉਂਦੇ ਸੀ ਉਹ ਚੁਣ ਕੇ ਆਉਂਦੇ ਸੀ। ਉਹ ਇੱਥੋਂ ਪੜ੍ਹੇ ਹੋਏ ਵਿਦਿਆਰਥੀ ਜਿਹੜੇ ਸੀ ਉਹ ਹਿੱਸਾ ਪਾ ਕੇ, ਵੋਟਾਂ ਪਾ ਕੇ ਇਹਦੇ ਮੈਂਬਰ ਬਣਦੇ ਸੀ। ਉਹ ਹੁਣ ਨੋਮੀਨੇਟ ਹੋਣਗੇ। ਪਹਿਲਾਂ ਇਕਾਨਵੇਂ ਮੈਂਬਰ ਸੀ, ਹੁਣ ਸਿਰਫ ਇਕੱਤੀ ਮੈਂਬਰ ਰਹਿ ਗਏ। ਮਤਲਬ ਇੱਕ ਜਮਹੂਰੀ ਸਿਸਟਮ ਖਤਮ ਕਰਤਾ ਤੇ ਇਹਦੇ 'ਚ ਨੋਮੀਨੇਸ਼ਨਾਂ ਹੋਣਗੀਆਂ, ਫਿਰ ਨੋਮੀਨੇਸ਼ਨਾਂ ਨਾਲ ਤਾਂ ਫਿਰ ਮਨਮਰਜ਼ੀ ਦਾ ਜਿਹੜਾ ਪ੍ਰਬੰਧ ਹੋਏਗਾ, ਸੋ ਸਰਾਸਰ ਗਲਤ ਹੋਏਗਾ।
ਜਿਹੜੀ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ, ਭਾਰਤ ਮਾਣ ਕਰਦਾ ਹੈ ਪੂਰੀ ਦੁਨੀਆ ਦੇ ਵਿੱਚ ਕਿ ਸਾਡੀ ਜਿਹੜੀ ਡੈਮੋਕ੍ਰੇਸੀ ਹੈ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ। ਲੇਕਿਨ ਇੱਕ ਪਾਸੇ ਇਹ ਕਿਹਾ ਜਾਂਦਾ ਕਿ ਲੋਕ ਸਭ ਤੋਂ ਵੱਡਾ ਲੋਕਤੰਤਰ ਹੈ, ਸਭ ਤੋਂ ਵੱਡੇ ਇਲੈਕਸ਼ਨ ਹੁੰਦੇ ਆ।
ਸਾਡੇ ਦੇਖੋ, ਵਿੱਦਿਅਕ ਅਦਾਰਿਆਂ ਵਿੱਚ ਵੀ ਜੇ ਤਾਨਾਸ਼ਾਹੀ ਹੋਏਗੀ, ਵਿੱਦਿਅਕ ਅਦਾਰਿਆਂ ਵਿੱਚ ਵੀ ਸਰਕਾਰੀ ਦਖਲ ਹੋਏਗਾ, ਵਿੱਦਿਅਕ ਅਦਾਰਿਆਂ ਵਿੱਚ ਵੀ ਵਿਦਿਆਰਥੀਆਂ ਦੀ, ਅਧਿਆਪਕਾਂ ਦੀ ਗੱਲ ਨਹੀਂ ਸੁਣੀ ਜਾਏਗੀ, ਤਾਂ ਫਿਰ ਇਹ ਤੋਂ ਮਾੜੀ ਗੱਲ ਕਿਹੜੀ ਹੋ ਸਕਦੀ ਹੈ? ਇਹ ਤੋਂ ਜਮਹੂਰੀ ਸਿਸਟਮ ਨੂੰ ਇਹ ਤੋਂ ਵੱਡੀ ਸੱਟ ਕੋਈ ਲੱਗ ਨਹੀਂ ਸਕਦੀ ਜਿਹੜੀ ਇਹ ਫੈਸਲਾ।